Lok Awaz Sukhdev Singh. ਅੱਜ ਗੱਲ ਕਰਦੇ ਹਾਂ ਅਸੀਂ ਪਿੰਡ ਗਹਿਰੀ ਮੰਡੀ ਦੇ ਵਿੱਚ ਵਾਟਰ ਸਪਲਾਈ ਦੇ ਪਾਣੀ ਦੇ ਸੰਬੰਧ ਵਿੱਚ। ਪਿਛਲੇ ਅੱਠ ਦਿਨਾਂ ਤੋਂ ਇਹੋ ਜਿਹਾ ਹਾਲ ਆ ਲੋਕਾਂ ਦਾ ਕਿ ਪਾਣੀ ਜਿਹੜਾ ਉਹ ਆਉਂਦਾ ਹੀ ਨਹੀਂ ਤੇ ਤੁਪਕਾ ਤੁਪਕਾ ਪਾਣੀ ਜਿਹੜਾ ਟੂਟੀ 'ਚ ਆਉਂਦਾ ਆ। ਇਹ ਲੋਕਾਂ ਦੀ ਪਾਣੀ ਦੀ ਮੁਸ਼ਕਲ ਜਿਹੜੀ ਉਹ ਹੱਲ ਨਹੀਂ ਕੀਤੀ ਜਾ ਰਹੀ। ਇੱਦਾਂ ਹੀ ਪਾਣੀ ਆਹ ਦੋ ਕੁ ਦਿਨ ਤੋਂ ਆਇਆ, ਇੱਦਾਂ ਮਾੜਾ ਮੋਟਾ ਹੁੰਦਾ ਤੇ ਪਿਛਲੇ ਪੰਜ ਛੇ ਦਿਨ ਤੇ ਬਿਲਕੁਲ ਪਾਣੀ ਨਹੀਂ ਆਇਆ, ਤੇ ਜੇ ਆਇਆ ਵੀ ਆ ਤੇ ਆ ਆਪ ਦੇ ਸਾਹਮਣੇ ਹੀ ਆ ਤੇ ਬਹੁਤ ਹੀ ਘੱਟ। ਤੇ ਇਹ ਪਾਣੀ ਜਿਹੜਾ ਵਾ ਕੁਝ ਹੀ ਟੂਟੀਆਂ ਤੱਕ ਸੀਮਤ ਆ ਤੇ ਬਾਕੀ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਹੈ ਪਾਣੀ ਜਿਹੜਾ ਨਾ ਪਹੁੰਚਣ ਦਾ। ਇਹ ਤੇ ਜਿਹੜਾ ਲੋਕਾਂ ਦੀ ਜਿਹੜੀ ਮੁਸ਼ਕਲ ਆ ਜਲਦੀ ਹੱਲ ਕੀਤੀ ਜਾਣੀ ਚਾਹੀਦੀ ਆ। ਵਾਟਰ ਸਪਲਾਈ ਮਹਿਕਮਾ ਜਿਹੜਾ ਪੇਂਡੂ ਆ ਇਹ ਸੁੱਤਾ ਪਿਆ ਆ ਤੇ ਇਹਦੇ ਵਿੱਚ ਜਿਹੜਾ ਇਹ ਲੋਕਾਂ ਦੀ ਮੁਸ਼ਕਲ ਖਾਸ ਕਰਕੇ ਪਿੰਡ ਗਹਿਰੀ ਮੰਡੀ ਦੇ ਵਿੱਚ ਜਿਹੜੀ ਆ ਹੱਲ ਨਹੀਂ ਕੀਤੀ ਜਾ ਰਹੀ, ਇਹਨੂੰ ਹੱਲ ਕੀਤਾ ਜਾਵੇ ਤਾਂ ਲੋਕਾਂ ਨੂੰ ਪਾਣੀ ਜਿਹੜਾ ਵਾ ਇਹ ਜਲਦੀ ਤੋਂ ਜਲਦੀ। ਬਹਾਨਾ ਬਾਜੀ ਜਾਂ ਕੁਛ ਵੀ ਲਾਉਂਦੇ ਆ, ਕਹਿੰਦੇ ਜੀ ਮੋਟਰ ਖਰਾਬ ਆ, ਮੋਟਰ ਖਰਾਬ ਆ। ਮੋਟਰ ਖਰਾਬ ਹੋਣ ਦੇ ਕਾਰਨ ਚਲੋ ਮਹਿਕਮੇ ਕੋਲ ਸਪੇਅਰ ਮੋਟਰਾਂ ਹੁੰਦੀਆਂ ਤੇ ਇਹਨਾਂ ਨੇ ਸਪੇਅਰ ਮੋਟਰ ਲਾ ਕੇ ਕਿਉਂ ਨਹੀਂ ਲੋਕਾਂ ਨੂੰ ਪਾਣੀ ਸਪਲਾਈ ਦੇ ਰਹੇ ਸਹੀ? ਇਸ ਤਰ੍ਹਾਂ ਦਾ ਕਰਕੇ ਪਾਣੀ ਦੀ ਬਹੁਤ ਵੱਡੀ ਮੁਸ਼ਕਲ ਆ। ਸਵੇਰੇ, ਦੁਪਹਿਰੇ, ਸ਼ਾਮ ਨੂੰ ਕਈ ਵਾਰੀ ਆਉਂਦਾ ਮਾੜਾ ਮੋਟਾ, ਕਈ ਵਾਰੀ ਨਹੀਂ ਆਉਂਦਾ। ਹੁਣ ਵੀ ਜਿਹੜਾ ਸ਼ਾਮ ਨੂੰ ਮਾੜਾ ਜਿਹਾ ਆਇਆ ਤੇ ਕੋਈ ਵੀ ਇਹ ਮਸਲਾ ਹੱਲ ਨਹੀਂ ਹੋ ਰਿਹਾ। ਇਸ ਕਰਕੇ ਮਾਨਯੋਗ ਮੰਤਰੀ ਸਾਹਿਬ, ਤੁਹਾਡਾ ਹਲਕਾ ਆ ਤੇ ਪਿੰਡ ਗਹਿਰੀ ਮੰਡੀ ਜਿਹੜਾ ਉਹ ਬਹੁਤ ਆਬਾਦੀ ਵਾਲਾ ਹਲਕਾ ਆ ਤੁਹਾਡਾ, ਇਹ ਆਬਾਦੀ ਵਾਲਾ ਪਿੰਡ ਆ ਤੇ ਇਹਦੇ ਉੱਤੇ ਜਿਹੜਾ ਇਹ ਪਾਣੀ ਦਾ ਮੁਸ਼ਕਲ ਲੋਕਾਂ ਦੀ ਹੱਲ ਕਰਾਓ ਜਲਦੀ ਤੋਂ ਜਲਦੀ। ਇਹਨਾਂ ਅਫਸਰਾਂ ਦੇ ਜਰਾ ਕੰਨ ਖਿੱਚੋ। ਅਫਸਰ ਕੁੜੀ ਨਹੀਂ ਸੁੱਤੇ ਪਏ ਆ, ਇਹਨਾਂ ਨੂੰ ਇਹ ਸੱਤ ਅੱਠ ਦਿਨ ਤੋਂ ਪਤਾ ਵੀ ਗਹਿਰੀ ਮੰਡੀ ਦੇ ਵਿੱਚ ਪਾਣੀ ਦੀ ਸਪਲਾਈ ਨਹੀਂ ਚੱਲ ਰਹੀ। ਇਸ ਕਰਕੇ ਪਾਣੀ ਦੀ ਸਪਲਾਈ ਬਹਾਲ ਕੀਤੀ ਜਾਵੇ ਤੇ ਲੋਕਾਂ ਨੂੰ ਪਾਣੀ ਦੇਣ ਦੀ ਜਿਹੜੀ ਮੁਸ਼ਕਲ ਹੱਲ ਕੀਤੀ ਜਾਵੇ। ਇੱਥੇ ਹੀ ਸਮਾਪਤੀ ਕਰਦੇ ਹਾਂ। Lok Awaz Sukhdev Singh. ਵੱਧ ਤੋਂ ਵੱਧ ਮੇਰੇ ਵੀਰੋ ਸ਼ੇਅਰ ਕਰ ਦੇਣਾ ਤਾਂ ਕਿ ਸਰਕਾਰ ਦੇ ਕੰਨ ਖੁੱਲ੍ਹ ਜਾਣ, ਸਰਕਾਰ ਤੱਕ ਜਿਹੜੀ ਇਹ ਗੱਲ ਪਹੁੰਚ ਜਾਵੇ ਕਿ ਆਪਾਂ ਕਹਿੰਦੇ ਹਾਂ ਕਿ ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ। ਆਹ ਹਾਲ ਆ ਤੁਹਾਡੇ ਅਫਸਰਾਂ ਦਾ, ਆਹ ਹਾਲ ਆ ਵਾਟਰ ਸਪਲਾਈ ਦਾ, ਕੋਈ ਵੀ ਧਿਆਨ ਨਹੀਂ ਦੇ ਰਿਹਾ। ਹਾਰ ਕੇ ਅੱਜ ਮੈਂ ਜਦੋਂ ਇੱਕ ਹਫ਼ਤਾ ਵੇਖਿਆ ਵੀ ਕੋਈ ਮੁਸ਼ਕਲ ਹੱਲ ਨਹੀਂ ਹੋਈ ਤੇ ਇਸ ਕਰਕੇ ਅੱਜ ਇਹ ਜਿਹੜੀ ਵੀਡੀਓ ਉਹ ਬਣਾ ਕੇ ਤੇ ਇਹਦੇ ਵਿੱਚ ਆਪ ਜੀ ਦੇ ਸਾਹਮਣੇ ਲਿਆ ਰਿਹਾ, ਇਹਨੂੰ ਜਲਦੀ ਹੱਲ ਕੀਤਾ ਜਾਵੇ।